ਰੋਡ ਦੇ ਉੱਪਰ ਸਵਿਫਟ ਕਾਰ ਖੜੀ ਸੀ, ਲੇਕਿਨ ਚੋਰਾਂ ਨੇ ਉਸ ਨੂੰ ਚੋਰੀ ਕਰ ਲਿਆ ਤੇ ਇਹ ਘਟਨਾ CCTV ਕੈਮਰੇ ਦੇ ਵਿੱਚ ਕੈਦ ਵੀ ਹੋ ਗਈ। ਮਾਮਲਾ ਮੋਗਾ ਅੰਮ੍ਰਿਤਸਰ ਰੋਡ ਦਾ ਹੈ, ਜਿੱਥੇ ਕਿ ਐਮਪੀ ਕਲੋਨੀ ਦੇ ਨਜ਼ਦੀਕ ਇੱਕ ਰੈਸਟੋਰੈਂਟ ਦੇ ਬਾਹਰ ਇੱਕ ਸਵਿਫਟ ਕਾਰ ਖੜੀ ਸੀ ਤੇ ਉਸ ਨੂੰ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਇੱਕ ਵਿਅਕਤੀ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਉਸ ਦੀ ਕਾਰ ਨੂੰ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਹੈ ਤੇ ਇਹ ਘਟਨਾ CCTV ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ ਤੇ CCTV ਕੈਮਰੇ ਦੀ ਫੁਟੇਜ ਦੇ ਆਧਾਰ ਉੱਤੇ ਪਿੰਡ ਲੰਡੇਕੇ ਦੇ ਰਹਿਣ ਵਾਲੇ ਦੋ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਉਹਨਾਂ ਦੀ ਤਲਾਸ਼ ਜਾਰੀ ਹੈ।
ਗੁਰਜੀਤ ਸਿੰਘ ਪੁੱਤਰ ਗੁਰਜੰਟ ਸਿੰਘ ਨੇ ਇਤਲਾਹ ਦਿੱਤੀ ਸੀ ਕਿ ਉਹਦੀ ਕਾਰ ਸਵਿਫਟ ਜਿਹੜੀ ਆ, ਉਹ ਉੱਥੇ ਐਮਪੀ ਬਸਤੀ ਨੂੰ ਜਦੋਂ ਜਾਂਦੇ ਆ, ਉੱਥੇ ਰੋਡ ਤੇ ਖੜ੍ਹੀ ਸੀਗੀ ਤੇ 11 ਕੁ ਵਜੇ ਦੀ ਰੇਂਜ 'ਚ ਕੋਈ ਨਾਮਲੂਮ ਵਿਅਕਤੀ ਚੋਰੀ ਕਰਕੇ ਲੈ ਗਿਆ। ਬਾਅਦ 'ਚ ਜਦੋਂ ਅਸੀਂ ਪੜਤਾਲ ਕੀਤੀ, CCTV ਕੈਮਰੇ ਦੇਖੇ, ਅਸੀਂ ਸਾਰੇ ਪੜਤਾਲ ਕੀਤੀ ਤੇ ਉਹ ਪਤਾ ਲੱਗਾ ਕਿ ਸੁਖਦੀਪ ਸਿੰਘ ਸੁੱਖਾ ਨਾਮ ਦਾ ਕੋਈ ਤੇ ਇੱਕ ਹਰਮਨ ਨਾਮ ਦਾ ਲੜਕਾ, ਉਹ ਚੋਰੀ ਕਰਕੇ ਲਗਾਏ ਕਾਰ ਨੂੰ। ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ, ਜਿਵੇਂ ਜਿਵੇਂ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਆਰੋਪੀ ਨੂੰ ਗ੍ਰਿਫਤਾਰ ਕਰ ਲਏ?
ਨਹੀਂ, ਹਜੇ ਗ੍ਰਿਫਤਾਰੀ ਬਾਕੀ ਹੈ ਜੀ, ਤਲਾਸ਼ ਜਾਰੀ ਹੈ।
ਪਹਿਲਾਂ ਵੀ ਕੋਈ ਉਹਨਾਂ ਦੇ ਮਾਮਲੇ ਦਰਜ ਹੈ?
ਇਹਦੇ ਬਾਰੇ ਪੜਤਾਲ ਕਾਰਡ ਕਰਕੇ ਫਿਰ ਉਸ ਤੋਂ ਬਾਅਦ ਹੀ ਦੱਸਿਆ ਜਾ ਸਕਦਾ, ਕਿਉਂਕਿ ਇੱਥੇ ਪਾਸੋਂ ਹੀ ਸ਼ਾਇਦ ਰਹਿੰਦੇ ਆਣ ਕੇ, ਇੱਥੋਂ ਦੇ ਲੋਕਲ ਨਹੀਂ ਹੈਗੇ ਬੰਦੇ।
Jagbani ਟੀਵੀ ਲਈ ਉਕਾੜਾ ਦੀ ਰਿਪੋਰਟ।